ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਅਮੀਸ਼ਾ। ਇਸ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਨੇੜੇ ਰਹਿ ਜਾਂਦਾ ਇਹਦੇ ਬਿਲਕੁਲ ਖਾਲੜਾ। ਖਾਲੜੇ ਨਗਰ ਨੂੰ ਜਦੋਂ ਤੁਸੀਂ ਆਉਂਦੇ ਜੇ, ਤਕਰੀਬਨ ਜਦੋਂ ਖਾਲੜੇ ਪਿੰਡ ਦੇ ਵਿੱਚ ਐਂਟਰ ਕਰਦੇ ਜੇ, ਬਾਜ਼ਾਰ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਚਰਸਤਾ ਆਉਂਦਾ ਵਾ ਤੇ ਚਰਸਤੇ ਤੋਂ ਖੱਬੇ ਹੱਥ ਨੂੰ ਇਹ ਪਿੰਡ ਸਾਹਮਣੇ ਜਿਹੜਾ ਦਿਸ ਪੈਂਦਾ। ਉਹ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਦੇ ਮੇਨ ਰੋਡ ਤੋਂ ਪਿੰਡ ਆ ਹਟਵਾਂ। ਸੋ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਤੇ ਜਿਸ ਕੋਲ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਵੀਰ ਲਖਵਿੰਦਰ ਸਿੰਘ ਆ ਆਪਣੇ। ਕਾਫੀ ਪੁਰਾਣਾ ਇਹਨਾਂ ਦਾ ਵਪਾਰ ਦਾ ਜਿਹੜਾ ਉਹ ਕੰਮ ਆ ਤੇ ਸੋਹਣੇ ਜਾਨਵਰ ਜਿਹੜੇ ਆ ਉਹ ਗਿਣਤੀ ਦੇ ਵਿੱਚ ਰੂਟੀਨ 'ਚ ਆਉਂਦੇ ਰਹਿੰਦੇ ਆ। ਜਿਵੇਂ ਕਿ ਅੱਜ ਤੁਹਾਨੂੰ ਦੋ ਨਗੀਨੇ ਦਿਖਾਉਣੇ ਆ, ਝੋਟੀਆਂ ਬਹੁਤ ਸੋਹਣੀਆਂ ਨੀਲੀ ਰਾਵੀ ਦੀਆਂ। ਇੱਕ ਤਾਂ ਗੱਭਣ ਆ, ਸੂਣ ਵਾਲੀ ਆ, ਕੋਈ ਅੱਠ ਦਸ ਦਿਨ ਲੈਂਦੀ ਆ ਜੀ। ਟੇਢੇ ਕੱਟ ਦੇ ਵਿੱਚ ਬੜੀ ਸੋਹਣੀ ਝੋਟੀ, ਸੋਹਣੇ ਢਾਂਚੇ ਦੀ, ਤੇ ਇੱਕ ਜਿਹੜੀ ਉਹ ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਪ੍ਰੋਪਰ ਡਿਟੇਲ ਆਪਾਂ ਵੀਰ ਤੋਂ ਲਵਾਂਗੇ ਤੇ ਆਜੋ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਬਹੁਤ ਕਿਰਪਾ ਜੀ ਗੁਰੂ ਰਾਮਦਾਸ ਦੀ।
ਵਧੀਆ ਕੰਮ ਕਾਰ ਚੱਲੀ ਜਾਂਦਾ ਹਰ?
ਹਾਂਜੀ, ਵਧੀਆ ਵਧੀਆ, ਬਹੁਤ ਦਇਆ ਪ੍ਰਮਾਤਮਾ ਦੀ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਮਾੜਾ ਜਿਹਾ ਇੱਕ ਵਾਰੀ ਦੱਸ ਦਿਓ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ, ਠੀਕ ਹੈ ਜੀ, ਪੱਟੀ, ਠੀਕ ਹੈ।
ਹਾਂਜੀ
ਤੇ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਫਿਰ ਆਪਣੇ ਕੋਲ?
ਹਾਂਜੀ ਹਾਂਜੀ ਰੂਟੀਨ ਚ ਪਸ਼ੂ ਪੰਜ ਚਾਰ ਰਹਿੰਦੇ ਹੀ ਜੀ ਆਪਣੇ ਕੋਲ।
ਰਹਿੰਦੇ ਹੀ ਆ।
ਹਾਂਜੀ
ਠੀਕ ਠੀਕ ਹੈ। ਤੇ ਜ਼ਿਆਦਾ ਫਿਰ ਨੀਲੀ ਦੀ ਖਿੱਚ ਰਹਿੰਦੀ ਆ ਆਪਣੇ?
ਹਾਂਜੀ, ਨੀਲੀ ਦੀ ਖਿੱਚ ਹੈ ਜੀ।
ਠੀਕ ਹੈ, ਬਾਰਡਰ ਏਰੀਆ ਕਰਕੇ ਫਿਰ ਮੰਗ ਜ਼ਿਆਦੀ ਆ।
ਹਾਂਜੀ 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 ਹਾਂਜੀ
ਹੈਂ, ਠੀਕ ਠੀਕ ਹੈ। ਤੇ ਜਿਵੇਂ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ, ਇਹ ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਜੀ ਦੂਜੇ ਸੂਏ ਸੂਈ ਜੀ।
ਦੂਜੇ ਸੂਏ ਸੂਈ ਆ।
ਹਾਂਜੀ, ਦੂਜੇ ਸੂਏ ਸੂਈ।
ਤੇ ਕੀ ਇਹਦਾ ਇਸ ਟਾਈਮ ਜੇ ਵੇਖੀਏ ਦੁੱਧ ਕਿੰਨਾ ਕੁ ਹਾਜ਼ਰ ਆ?
ਮਿਲਕ ਜੀ ਤੇਰਾਂ ਕਿਲੋ ਬੋਲੀ ਤਿਆਰ ਹੈ ਥੱਲੇ।
ਤੇਰਾਂ ਕਿਲੋ ਬੋਲੀ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਅੱਜ ਛੇਵਾਂ ਦਿਨ ਹੋ ਗਿਆ ਜੀ, ਮਗਰ ਕੱਟਾ ਇਹਦੇ।
ਛੇਵਾਂ ਦਿਨਾਂ ਦੀ ਸੂਈ ਨੂੰ ਹੋ ਗਿਆ। ਠੀਕ ਜੇ,
ਹਾਂਜੀ
ਮਗਰ ਕੱਟਾ ਇਹਦੇ, ਛੇਆਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਚਵਾਈ ਦੀ ਕਿੱਦਾਂ ਜੇ?
ਚਵਾਈ ਦੀ ਓਕੇ ਹੈ ਜੀ, ਇੱਕ ਨੰਬਰ ਦੀ ਚਵਾਈ ਦੀ। ਭੈਣ ਭਰਾ ਆਵੇ ਆਪਣਾ ਦੋ ਡੰਗ ਤਿੰਨ ਡੰਗ ਤਸੱਲੀ ਕਰੇ ਜੀ।
ਇੱਕ ਨੰਬਰ ਆ। ਬਿਲਕੁਲ ਬਿਲਕੁਲ, ਉਹ ਤਾਂ ਗੱਲ ਸਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜੇ ਕਿਸੇ ਨੇ ਚਲੋ ਉੱਦਾਂ ਵੀ ਮੰਗਾਉਣੀ ਹੋਵੇ ਤੇ ਇੱਕ ਵਾਰੀ ਵੀ ਕੋਈ ਕਰੜੀ ਕੁਰੜੀ ਨਹੀਂ ਚੋਣ?
ਹਾਂਜੀ, ਤੇ ਗਰੰਟੀ ਦਾਂਗੇ, ਕੋਈ ਕਰੜੀ ਭੂਰ ਛੱਟਾ ਸਾਰੀ ਗਰੰਟੀ ਹੋਊ ਜੀ।
ਠੀਕ ਠੀਕ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਵਾਰੀ ਆਪਾਂ ਖੋਲ ਕੇ ਦਿਖਾ ਦਈਏ।
ਲਓ ਜੀ,
ਬੱਚਾ ਕੀ ਆ ਗਿਆ ਮਗਰ ਇਹਦੇ?
ਕੱਟਾ ਆ ਗਿਆ ਜੀ।
ਕੱਟਾ ਇਹਦੇ ਮਗਰ।
ਹਾਂਜੀ
ਠੀਕ ਠੀਕ ਹੈ। ਸੋ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਨੇ ਆ। ਤੇ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਢਾਂਚਾ, ਫੇਸ ਦੀ ਕੁਆਲਿਟੀ ਵੇਖ ਸਕਦੇ ਜੇ। ਬੜਾ ਸੋਹਣਾ ਫੇਸ ਆ ਕਰਮਾਂ ਵਾਲੀ ਨੂੰ ਲੱਗਾ। ਤੇ ਪੈਰ ਚਾਰੇ ਵਾਈਟ, ਜਿਹੜੀ ਨੀਲੀ ਰਾਵੀ ਦੀ ਮਾਰਕਿੰਗ ਆ ਉਹ ਪ੍ਰੋਪਰ ਕਵਰ ਕਰਦੀ ਆ। ਤੇ ਬੱਚਾ ਇਹਦੇ ਮਗਰ ਜਿਹੜਾ ਉਹ ਆ ਮੇਲ ਕਾਫ ਸਾਹਮਣੇ ਤੁਸੀਂ ਵੇਖ ਸਕਦੇ ਜੇ। ਬਿਲਕੁਲ ਤਾਜ਼ੀ ਹੈ ਜੇ ਸੂਈ ਆ, ਸੋਹਣੇ ਢਾਂਚੇ ਦੀ ਝੋਟੀ। ਬਾਕੀ ਹਾਈਟ ਲੈਂਥ ਦੀ ਗੱਲ ਕਰੀਏ ਤੇ ਉਹ ਵੀ ਬਹੁਤ ਚੰਗੀ ਹੈ ਝੋਟੀ ਦੀ। ਇੱਥੋਂ ਤੁਸੀਂ ਤੁਰਦੀ ਦਾ ਇਹਦੀ ਬੇਲ ਤੇ ਹਾਈਟ ਜਿਹੜੀ ਉਹ ਵੇਖ ਸਕਦੇ ਜੇ।
ਸੋਹਣੇ ਢਾਂਚੇ ਦੀ ਆ, ਫਿਰ ਥਣ ਦੀ ਕੁਆਲਿਟੀ ਇਹਨੂੰ ਬਹੁਤ ਸੋਹਣੀ ਲੱਗੀ ਆ, ਪੂਰਾ ਮੋਟਾ ਮੋਟਾ ਥਣ ਆ। ਤੇ ਆਸ ਆ ਵੀਰ ਜੀ ਫਿਰ ਦੁੱਧੋਂ ਵਧਣ ਦੀ ਆਸ ਆ ਜੇ ਥੋੜੀ ਬਹੁਤ ਆਪਾਂ ਨੂੰ?
ਹਾਂਜੀ ਹਾਂਜੀ, ਦੁੱਧ ਪੰਦਰਾਂ ਕਿਲੋ ਦਊ ਜੀ।
ਠੀਕ ਠੀਕ ਆ।
ਹਾਂਜੀ, ਪੰਦਰਾਂ ਕਿਲੋ ਦੁੱਧ ਦਊ ਜੀ।
ਸੋ ਇੱਥੋਂ ਤੁਸੀਂ ਅਡਰ ਇਹਦਾ ਵੇਖ ਸਕਦੇ, ਦੋਨੇ ਪਾਸੇ ਹਵਾਨੇ ਤੇ ਡੱਬ ਤੇ ਧੁੰਨ ਵੀ ਵਾਈਟ ਥੱਲਿਓਂ ਵੇਖ ਸਕਦੇ। ਮਾਰਕਿੰਗ ਬਹੁਤ ਸੋਹਣੀ ਆ, ਫੇਸ ਤੇ ਵੀ ਮੱਥੇ ਪਟਾ ਵਾ, ਬਿਲਕੁਲ ਸਿੱਧਾ ਨਾਸ ਨੂੰ ਆਉਂਦਾ। ਤੇ ਬਾਕੀ ਕੱਦ ਕਾਠ ਦੀ ਬਹੁਤ ਚੰਗੀ ਆ, ਕੋਈ ਵੀ ਵੀਰ ਨੂੰ ਛੋਟੀ ਨਾ ਸਮਝਿਓ, ਵੱਡੀਆਂ ਮੱਝਾਂ 'ਚ ਆਉਂਦੀ ਆ। ਤੇ ਕੀ ਇਹਦੀ ਫਿਰ ਡਿਮਾਂਡ ਰੱਖੀ ਜੇ?
ਡਿਮਾਂਡ ਜੀ ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਈਆ।
ਹਾਂਜੀ, ਪੰਜ ਹਜ਼ਾਰ ਰੁਪਈਆ ਛੋੜ ਕਰਾਂਗੇ ਜੀ ਵਿੱਚ।
ਠੀਕ ਆ। ਤੇ ਮਾਨ ਤਾਂ ਪੰਜ ਹਜ਼ਾਰ ਛੋੜ ਕਰਾਂਗੇ। ਠੀਕ ਆ।
ਹਾਂਜੀ, ਇੱਕ ਲੱਖ ਪੰਤਾਲੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਜਿਹੜੀ ਉਹ ਲਾਸਟ ਵੀਰ ਕਹਿੰਦਾ ਵੀ ਦੇ ਦਾਂਗੇ।
ਹਾਂਜੀ ਹਾਂਜੀ,
ਸੋਹਣੇ ਢਾਂਚੇ ਦੀ ਆ ਝੋਟੀ ਤੇ ਕੱਦ ਕਾਠ ਤੁਸੀਂ ਵੇਖ ਸਕਦੇ ਜੇ, ਪਿੱਠ ਪੂੜਾ ਵੀ ਬੜਾ ਚੰਗਾ ਵਾ ਤੇ ਬਾਕੀ ਲੰਬਾਈ ਲੰਬੂਈ ਦੀ ਵੀ ਬਹੁਤ ਚੰਗੀ ਆ ਝੋਟੀ ਇਹ। ਤੇ ਇਹ ਹੀ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਦਿਖਾਈ ਬਿਲਕੁਲ ਤਾਜ਼ੀ ਸੂਈ, ਮਗਰੇ ਦੇ ਬੱਚਾ ਕੱਟਾ। ਤੇ ਇੱਥੋਂ ਤੁਸੀਂ ਵੇਖ ਸਕਦੇ ਕਰਮ ਵਾਲੀ ਸੋਹਣੇ ਢਾਂਚੇ ਦੀ ਆ, ਖਲੋਣੀ ਖਲਾਣੀ ਬਹੁਤ ਚੰਗੀ ਹੈ ਕਰਮ ਵਾਲੀ। ਦੋ ਨੰਬਰ ਤੇ ਵੀਰੇ ਜੇ ਗੱਲ ਕਰੀਏ, ਇਹਦੀ ਕੀ ਡਿਟੇਲ ਜੇ ਝੋਟੀ ਦੀ?
ਇਹ ਜੀ ਪਹਿਲੇ ਸੂਏ ਆ।
ਪਹਿਲੇ ਸੂਏ,
ਹਾਂਜੀ, ਦਸ ਦਿਨ ਦਿਨ ਪੂਰੇ ਹੋਣ ਚ ਰਹਿੰਦੇ ਜੀ।
ਦਸ ਦਿਨ ਰਹਿੰਦੇ ਆ ਜੇ ਦਿਨ ਪੂਰੇ ਹੋਣ 'ਚ।
ਹਾਂਜੀ, ਦਸ ਦਿਨ ਰਹਿੰਦੇ ਜੀ।
ਠੀਕ ਆ। ਤੇ ਅੱਗੇ ਗੱਭਣ ਗੁੱਭਣ ਪਤਾ ਕੋਈ ਕਿਹੜੇ ਮਾਲੀ ਤੋਂ
ਨਹੀਂ ਭਾਈ, ਆਪਾਂ ਲਿਆਂਦੀ ਹੋਈ, ਆਪਾਂ ਕੁਛ ਨਹੀਂ ਪੁੱਛਿਆ ਜੀ।
ਲਿਆਂਦੀ ਆ? ਠੀਕ ਠੀਕ ਆ।
ਹਾਂਜੀ,
ਤੇ ਮਾਰਕਿੰਗ ਇਹਦੇ ਵੀ ਬੜੀ ਸੋਹਣੀ ਆ, ਚਾਰੇ ਪੈਰ ਵਾਈਟ। ਤੇ ਕੱਟ ਦੀ ਗੱਲ ਕਰੀਏ ਤੇ ਬੜਾ ਸੋਹਣਾ ਫੇਸ ਤੇ ਬਿੱਲੀ ਮਣਕਣੀ ਅੱਖ ਲੱਗੀ ਆ, ਬਿਲਕੁਲ ਘੇਰਾ ਵੀ ਗੁਲਾਬੀ ਤੇ ਸਿੰਗ ਬਿਲਕੁਲ ਛੋਟਾ, ਜੋ ਨੀਲੀ ਰਾਵੀ ਦੇ ਵਿੱਚ ਆਪਾਂ ਆਮ ਮੰਨਦੇ ਆ। ਤੇ ਛੋਟੇ ਸਿੰਗ ਦੀਆਂ ਝੋਟੀਆਂ ਜਿਹੜੀਆਂ ਮੱਝਾਂ ਜ਼ਿਆਦਾ ਪਿਓਰਟੀ 'ਚ ਗਿਣੀਆਂ ਜਾਂਦੀਆਂ। ਇਹ ਵਾਰੀ ਖੋਲ ਕੇ ਵਿਖਾ ਦਈਏ ਆਪਾਂ ਵੀ।
ਲਓ ਜੀ।
ਸੋ ਬੜੀ ਸੋਹਣੀ ਇਹ ਵੀ ਝੋਟੀ, ਆਸ ਹੈ ਕਿ ਤੁਹਾਡੇ ਪਸੰਦ ਆਊਗੀ। ਤੇ ਪਹਿਲਾ ਸੂਆ ਸੂਣ ਜਾ ਰਹੀ ਆ, ਬੜਾ ਸੋਹਣਾ ਥੱਲਿਓਂ ਹਵਾਨੇ ਦੀ ਤਿਆਰੀ ਕਰੂਗੀ। ਅਡਰ ਲਾੜ ਲੂੜ ਕਾਫੀ ਚੰਗੇ ਆ ਮਗਰੇ ਦੇ। ਤੇ ਬਾਕੀ ਜੇ ਪਿੱਠ ਪੂੜਾ ਵੇਖੀਏ ਤੇ ਉਹ ਵੀ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਇੱਥੋਂ ਤੁਸੀਂ ਇਹਦਾ ਵੇਖ ਸਕਦੇ ਅਡਰ ਦੀ ਕੁਆਲਿਟੀ।
ਹਟ।
ਥਣ ਬੜਾ ਸੋਹਣਾ ਮੁੱਠੀ ਮੁੱਠੀ ਥਣ ਲੱਗਾ ਵਾ, ਚਾਰੇ ਥਣਾਂ ਦਾ ਸਾਈਜ਼ ਜਿਹੜਾ ਇੱਕੋ ਜਿਹਾ, ਇਹ ਨਹੀਂ ਵੀ ਕੋਈ ਵੱਡਾ ਛੋਟਾ ਹੋਊਗਾ। ਤੇ ਇੱਥੋਂ ਤੁਸੀਂ ਵੇਖ ਸਕਦੇ ਇਹਦੇ ਪ੍ਰੋਪਰ ਬਿੰਦੀਆਂ ਵਾਲਾ ਹਵਾਨਾ ਕਰਮ ਵਾਲੀ ਦੇ, ਤੇ ਜਿੰਨੇ ਲਾੜੇ ਆ ਢਿੱਲਾਂ ਢੁੱਲਾਂ ਕਾਫੀ ਚੰਗੀਆਂ ਵਾ। ਤੇ ਇਹ ਆ ਵੀ ਹਵਾਨਾ ਵੀ ਚੰਗਾ ਸੋਹਣਾ ਬਣਾਊਗੀ। ਤੇ ਇਹਦੀ ਫਿਰ ਕੀ ਕੀਮਤ ਰੱਖੀ ਜੀ ਆਪਾਂ?
ਇਹਦੀ ਕੀਮਤ ਜੀ ਲੱਖ ਰੁਪਈਆ ਰੱਖੀ ਹੈ।
ਇੱਕ ਲੱਖ।
ਹਾਂਜੀ
ਠੀਕ ਆ। ਤੇ ਇਹਦੀ ਕੀ ਆਸ ਆ, ਕਿੰਨਾ ਕੁ ਦੁੱਧ ਵੈਸੇ ਪਾ ਜੂਗੀ?
ਹਾਂਜੀ, ਪਹਿਲਣ ਹੈਗੀ ਆ ਕੋਈ ਦਸ ਗਿਆਰਾਂ ਲੀਟਰ ਵਾਲੀ ਹੈ।
ਆ ਦਸ ਬਾਰਾਂ ਕਿਲੋ ਵਾਲੀ ਹੈਗੀ ਆ।
ਹਾਂਜੀ, ਦਸ ਬਾਰਾਂ ਕਿਲੋ ਦੁੱਧ ਦਊ ਜੀ।
ਠੀਕ ਠੀਕ ਆ।
ਹਾਂਜੀ
ਤੇ ਬਾਕੀ ਇਹਨਾਂ ਵੀ ਜਿੰਨੇ ਛੋਟੀ ਕੱਟੀ ਲੈਣੀ ਆ, ਝੋਟੀਆਂ ਆਮ ਲੋਕੀ ਅਸਰਾਂ ਲੈਂਦੇ ਆ,
ਹਾਂਜੀ, ਇਹ 'ਚ ਦਸ ਹਜ਼ਾਰ ਦਾ ਮਾਣ ਕਰਾਂਗੇ ਜਿਹੜਾ ਭੈਣ ਭਰਾ ਆਊਗਾ।
ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ ਮੈਂ ਦਿਆਂਗੇ।
ਠੀਕ ਆ।
ਹਾਂਜੀ
ਤੇ ਮੈਨੂੰ ਲੱਗਦਾ ਵੀ ਇੰਨੀ ਕੀਮਤ ਦੇ ਵਿੱਚ ਤੁਹਾਨੂੰ ਛੇਤੀ ਕਿਤੇ ਨੀਲੀ ਰਾਵੀ ਦੀ ਝੋਟੀ ਨਹੀਂ ਮਿਲਣੀ, ਕਿਉਂਕਿ ਆਮ ਇਹੋ ਜਿਹੇ ਟੇਢੇ ਕੱਟ ਦੀ ਕੱਟੀ ਹੋਵੇ ਨਾ ਤੇ ਉਹ ਮੈਨੂੰ ਲੱਗਦਾ ਵੀ ਕੋਈ ਸੱਤਰ ਅੱਸੀ ਹਜ਼ਾਰ ਤੋਂ ਘੱਟ ਅਸਰ ਝੋਟੀ ਨਹੀਂ ਕੋਈ ਦਿੰਦਾ।
ਨਹੀਂ ਦਿੰਦਾ ਜੀ, ਨਹੀਂ ਦਿੰਦਾ।
ਠੀਕ ਹੈ, ਤੇ ਇਹਨੇ ਫਿਰ ਕਰਮ ਵਾਲੀ ਨੇ ਨਾਲੇ ਸੂ ਪੈਣਾ ਤੇ ਨਾਲੇ ਦੁੱਧ ਵੀ ਦੇਣਾ ਤੇ ਨਾਲੇ ਸ਼ੌਂਕ ਪੂਰਾ ਹੋ ਜਾਊਗਾ।
ਹਾਂਜੀ ਹਾਂਜੀ
ਸੋ ਇਹੋ ਫਿਰ ਅੱਜ ਵੀਰ ਦੋ ਨਗ ਹੀ ਆਪਾਂ ਦਿਖਾਉਣੇ ਆ।
ਹਾਂਜੀ, ਦੋ ਹੀ ਆ ਗਿਆ ਜੀ, ਦੂਜੇ ਡੰਗਰ ਵਿਕੇ ਹੋਏ ਆ ਵੀਰ ਸਾਰੇ।
ਠੀਕ ਠੀਕ ਆ, ਠੀਕ ਠੀਕ ਆ।
ਹਾਂਜੀ
ਵੈਸੇ ਜਾਨਵਰ ਹੋਰ ਵੀ ਵੀਰ ਕੋਲ ਹੈਗੇ ਆ ਤੇ ਬਾਕੀ ਸਾਰੇ ਸੇਲ ਹੋਏ ਆ।
ਹਾਂਜੀ ਹਾਂਜੀ, ਸੇਲ ਹੋਏ।
ਤੇ ਇਹ ਦੋ ਨਗ ਜਿਹੜੇ ਨੀਲੀ ਰਾਵੀ ਦੇ ਖਾਸ, ਤੁਹਾਨੂੰ ਪਤਾ ਆਪਾਂ ਜ਼ਿਆਦਾ ਨੀਲੀ ਰਾਵੀ ਤੇ ਜ਼ੋਰ ਪਾਉਂਦੇ ਆ, ਤੇ ਇਹ ਦੋ ਜਿਹੜੇ ਦੋਨੇ ਜਾਨਵਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਏ ਆ।
ਹਾਂਜੀ,
ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਰੂਟੀਨ 'ਚ ਪਸ਼ੂ ਵੀਰ ਕੋਲ ਆਉਂਦੇ ਆ, ਨੰਬਰ ਸੇਵ ਕਰਕੇ ਰੱਖ ਲਿਓ ਤੇ ਕਦੋਂ ਵੀ ਤੁਸੀਂ ਕੰਟੈਕਟ ਕਰਕੇ ਨੀਲੀ ਰਾਵੀ ਦੀ ਕੋਈ ਮੱਝ ਲੈਣੀ ਹੋਵੇ, ਝੋਟੀ ਲੈਣੀ ਹੋਵੇ ਤੇ ਵੀਰ ਨਾਲ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।